ਨਮਸਕਾਰ ਦੋਸਤੋ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਖੋਜ ਦੇ ਬਾਰੇ ਜਿਸ ਨੇ ਪੂਰੀ ਦੁਨੀਆ ਦੀ ਦਿਸ਼ਾ ਹੀ ਬਦਲ ਦਿੱਤੀ। ਜੀ ਹਾਂ, ਗੱਲ ਕਰ ਰਹੇ ਹਾਂ ਇੰਟਰਨੈੱਟ ਦੀ, ਅਜਿਹੀ ਚੀਜ਼ ਜਿਸ ਤੋਂ ਬਿਨਾਂ ਅੱਜ ਅਸੀਂ ਆਪਣੀ ਜ਼ਿੰਦਗੀ ਸੋਚ ਵੀ ਨਹੀਂ ਸਕਦੇ। ਪਰ ਕੀ ਤੁਸੀਂ ਜਾਣਦੇ ਹੋ ਇਹ ਇੰਟਰਨੈੱਟ ਆਖਰ ਆਇਆ ਕਿਵੇਂ, ਕੌਣ ਲੈ ਕੇ ਆਇਆ? ਚਲੋ ਚੱਲਦੇ ਹਾਂ ਇਤਿਹਾਸ ਦੇ ਵਿੱਚ। ਕਹਾਣੀ ਸ਼ੁਰੂ ਹੁੰਦੀ ਜੀ ਉੱਨੀ ਸੌ ਸੱਠ ਦੇ ਦੌਰ ਦੇ ਵਿੱਚ, ਜਦੋਂ ਅਮਰੀਕਾ ਵਿੱਚ ਕੋਲਡ ਵਾਰ ਚੱਲ ਰਹੀ ਸੀ। ਅਮਰੀਕਾ ਨੂੰ ਲੱਗ ਰਿਹਾ ਸੀ ਕਿ ਜੇਕਰ ਰੂਸ ਉੱਤੇ ਹਮਲਾ ਕਰੇ ਤਾਂ ਉਹਨਾਂ ਦੀ ਸਾਰੀ ਮਿਲਟਰੀ ਨਸ਼ਟ ਹੋ ਸਕਦੀ ਹੈ। ਉਹਨਾਂ ਨੇ ਸੋਚਿਆ ਕਿ ਇੱਕ ਕਿ ਅਸੀਂ ਇੱਕ ਐਸਾ ਸਿਸਟਮ ਬਣਾਈਏ ਜੋ ਇਕੱਠੇ ਕੰਮ ਕਰ ਸਕੇ, ਪਰ ਜੇਕਰ ਇੱਕ ਨਸ਼ ਹਿੱਸਾ ਨਸ਼ਟ ਵੀ ਹੋ ਜਾਵੇ ਤਾਂ ਸਿਸਟਮ ਚੱਲਦਾ ਰਹੇ। ਇੱਥੇ ਜਨਮ ਹੋਇਆ ਜੀ ARPANET ਦਾ। ਉੱਨੀ ਸੌ ਉਣਹੱਤਰ ਵਿੱਚ ਯੂ ਐਸ ਦੀ ਡਿਫੈਂਸ ਡਿਪਾਰਟਮੈਂਟ ਦੀ ਅਰਪਾ ਏਜੰਸੀ ਨੇ ਪਹਿਲੀ ਵਾਰ ਕੰਪਿਊਟਰਾਂ ਨੂੰ ਇੱਕ ਦੂਜੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਇਹ ਸੀ ਇੰਟਰਨੈੱਟ ਦੀ ਪਹਿਲੀ ਝਲਕ। ਪਰ ਇਹ ਸੰਭਵ ਹੋਇਆ ਵਿੰਟਨ ਸਰਫ ਅਤੇ ਬੌਬ ਕਾਨ ਦੇ ਦਿਮਾਗ ਕਰਕੇ। ਇਹਨਾਂ ਦੋ ਵਿਗਿਆਨੀਆਂ ਨੇ T C P I P protocol ਬਣਾਇਆ, ਜੋ ਕਿ ਇੰਟਰਨੈੱਟ ਦੀ ਰੀੜ੍ਹ ਦੀ ਹੱਡੀ ਬਣ ਗਿਆ। ਜਨਵਰੀ ਇੱਕ ਉੱਨੀ ਸੌ ਤਰਾਸੀ, ਇਹ ਉਹ ਦਿਨ ਸੀ ਜਦੋਂ ਇੰਟਰਨੈੱਟ ਵਜੋਂ ਜਾਣੀ ਜਾਣ ਵਾਲੀ ਦੁਨੀਆ ਨੇ ਅਸਲ ਰੂਪ ਲਿਆ। ਪਰ ਲੋਕਾਂ ਤੱਕ ਇਹ ਇੰਟਰਨੈੱਟ ਨਹੀਂ ਸੀ ਪਹੁੰਚਿਆ, ਇਹ ਸਿਰਫ ਯੂਨੀਵਰਸਿਟੀ ਅਤੇ ਮਿਲਟਰੀ ਏਜੰਸੀ ਵਿੱਚ ਸੀ। ਉੱਨੀ ਸੌ ਇਕਾਨਵੇਂ ਵਿੱਚ ਇੱਕ ਨਾਂ ਆਇਆ ਜੀ Tim Berners-Lee। ਉਸਨੇ ਵਰਲਡ ਵਾਈਬ ਦੀ ਰਚਨਾ ਕੀਤੀ। ਹੁਣ ਲੋਕ ਵੈਬ ਬਰਾਊਜ਼ਰ ਰਾਹੀਂ ਇੰਟਰਨੈੱਟ 'ਤੇ ਜਾ ਸਕਦੇ ਸਨ। ਫਿਰ ਆਇਆ ਜੀ Netscape Navigator, Yahoo, Google, Hotmail ਅਤੇ ਫਿਰ ਸਾਰੀ ਦੁਨੀਆ ਥਰਕ ਉੱਠੀ। ਭਾਰਤ ਵਿੱਚ ਇੰਟਰਨੈੱਟ ਪਹਿਲੀ ਵਾਰ ਪੰਦਰਾਂ ਅਗਸਤ ਉੱਨੀ ਸੌ ਪਚਾਨਵੇਂ ਨੂੰ ਆਇਆ। ਇਸ ਨੂੰ ਲਿਆਉਣ ਵਾਲੀ ਕੰਪਨੀ ਸੀ ਵਿਦੇਸ਼ ਸੰਚਾਰ ਨਿਗਮ ਲਿਮਟਿਡ, ਬੀ ਐਸ ਐਨ ਐਲ ਨੇ ਇਹ ਲਾਂਚ ਕੀਤਾ। ਪਹਿਲੀ ਵਾਰ ਭਾਰਤੀਆਂ ਨੇ ਆਪਣੀ ਸਕਰੀਨ 'ਤੇ ਮੁੜ ਇੰਟਰਨੈੱਟ ਦੇ ਰਾਹੀਂ ਅਸਲ ਦੁਨੀਆ ਦੇ ਨਾਲ ਜੁੜਨ ਦਾ ਅਨੁਭਵ ਕੀਤਾ। ਅੱਜ ਇੰਟਰਨੈੱਟ ਸਿਰਫ ਇੱਕ ਸਿਸਟਮ ਨਹੀਂ, ਇਹ ਸਾਡੀ ਜ਼ਿੰਦਗੀ, ਸਿੱਖਿਆ, ਰੋਜ਼ਗਾਰ, ਸਮਾਜ, ਖਬਰਾਂ, ਮਨੋਰੰਜਨ, ਸਭ ਕੁਝ। ਇਤਿਹਾਸ ਦੇ ਉਹ ਪਲ ਜਦੋਂ ਇੱਕ ਆਮ ਕੰਮ ਵਾਲੀ ਖੋਜ ਨੇ ਦੁਨੀਆ ਦੀ ਸੋਚ, ਕੰਮ ਕਰਨ ਦਾ ਢੰਗ ਅਤੇ ਜੀਵਨ ਬਦਲ ਦਿੱਤਾ, ਉਹ ਕਦੇ ਨਾ ਭੁੱਲਣ ਯੋਗ ਵਿੱਚ ਸੀ। ਇਹ ਸੀ ਇੰਟਰਨੈੱਟ ਦੀ ਅਸਲ ਕਹਾਣੀ। ਦੀ ਅਸਲ ਕਹਾਣੀ ਤੁਹਾਨੂੰ ਕਿਵੇਂ ਲੱਗਾ, ਕਮੈਂਟ 'ਚ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਹੋਰ ਅਜਿਹੀਆਂ ਇਤਿਹਾਸ ਦੇ ਰਹੱਸਮਈ ਲਈ ਕਹਾਣੀਆਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ।